ਸਾਲ ਬਾਅਦ ਅਚਾਨਕ ਹੀ ਜਵਾਲਾਮੁਖੀ ਫਟਿਆ ਜਿਸ ਦੇ ਨਾਲ ਉੱਡਣ ਵਾਲੀ ਰਾਖ ਤੇ ਸਲਫਰ ਡਾਇਆਕਸਾਈਡ ਕਰੀਬ 15 ਕਿਲੋਮੀਟਰ ਉਚਾਈ ਤੱਕ ਪਹੁੰਚੀ ਹੈ ਤਈਥੀਓਪੀਆ ਦੇ ਵਿੱਚ ਹੈਲੀਗੂਬੀ ਜਵਾਲਾਮੁਖੀ ਜੋ ਕਿ ਅਚਾਨਕ ਹੀ ਐਤਵਾਰ ਨੂੰ ਫਟਦਾ ਤੇ ਇਹ ਲਾਲ ਸਾਗਰ પાર ਕਰਕੇ ਯਮਨ ਤੇ ਓਮਾਨ ਤੱਕ ਫੈਲ ਗਿਆ ਤੇ ਸੋਮਵਾਰ ਰਾਤ ਕਰੀਬ 11 ਵਜੇ ਰਾਖ ਜਿਹੜੀ ਹੈ 4300 ਕਿਲੋਮੀਟਰ ਦੂਰ ਦਿੱਲੀ ਦੇ ਅਸਮਾਨ ਤੇ ਵੀ ਚਾਗਈ ਹੈ ਦਰਸਲ ਇਹ ਰਾਖ ਭਾਰਤ ਤੇ हट ਗਈ ਹੈ ਤੇ ਚੀਨ ਵਾਲੇ ਪਾਸੇ ਵੱਧ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ 에য়ার ਇੰਡੀਆ ਦੀਆਂ 11 ਉਡਾਨਾਂ ਰੱਦ ਕਰਨੀਆਂ ਪਈਆਂ ਨੇ ਦੱਸਿਆ ਵੀ ਜਾ ਰਿਹਾ ਹੈ ਕਿ ਇਸ ਗੁਬਾਰ ਦੀ ਉਚਾਈ ਇੰਨੀ ਜ਼ਿਆਦਾ ਸੀ ਕਿ ਆਮ ਲੋਕਾਂ ਦੀ ਜ਼ਿੰਦਗੀ ਤੇ ਇਸ ਦਾ ਅਸਰ ਕਾਫੀ ਘੱਟ ਹੋਇਆ ਨਹੀਂ ਤਾਂ ਵੱਡਾ ਅਸਰ ਪੈ ਸਕਦਾ ਸੀ ਤਾਂ ਦੱਸ ਦਈਏ ਕਿ ਜਿੱਥੇ 12000 ਸਾਲ ਬਾਅਦ ਦੱਸਿਆ ਜਾ ਰਿਹਾ ਹੈ ਕਿ ਅਚਾਨਕ ਇਹ ਜਵਾਲਾਮੁਖੀ ਫਟਣਾ ਇਹ ਵਿਸਫੋਟ ਹੋਇਆ ਇੰਨਾ ਪੁਰਾਣਾ ਤੇ ਸ਼ਾਂਤ ਜਵਾਲਾਮੁਖੀ ਸੀ ਜਿਸ ਦੇ ਵਿੱਚ ਕੋਈ ਵੀ ਅਜੇ ਹਾਰ ਰਿਕਾਰਡ ਨਹੀਂ ਸੀ ਹਾਲਾਂਕਿ ਇਸ ਘਟਨਾ ਦਾ ਕੋਈ ਮੌਤ ਨਹੀਂ ਹੋਈ ਪਰ ਯਮਨ ਤੇ ਉਮਾਨ ਦੀਆਂ ਸਰਕਾਰਾਂ ਨੇ ਲੋਕਾਂ ਨੂੰ ਸਾਵਧਾਨੀ ਵਰਤਣ ਦੇ ਲਈ ਆਖ ਦਿੱਤਾ ਹੈ ਖਾਸ ਕਰਕੇ ਸਾਹ ਦੀ ਜਿਹਨਾਂ ਨੂੰ ਤਕਲੀਫ ਹੈ ਉਹਨਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਅਸਮਾਨ ਦੇ ਵਿੱਚ ਫੈਲੀ ਰਾਖ ਦੀ ਵਜ੍ਹਾ ਨਾਲ ਹਵਾਈ ਜਹਾਜ਼ਾਂ ਨੂੰ ਵੀ ਦਿੱਕਤ ਆ ਰਹੀ ਹੈ 4 ਸਾਲ ਬਾਅਦ ਅਚਾਨਕ ਹੀ ਜਵਾਲਾਮੁਖੀ ਫਟਿਆ ਜਿਸ ਦੇ ਨਾਲ ਉੱਡਣ ਵਾਲੀ ਰਾਖ ਤੇ ਸਲਫਰ ਡਾਈਆਕਸਾਈਡ ਕਰੀਬ 15 ਕਿਲੋਮੀਟਰ ਉਚਾਈ ਤੱਕ ਪਹੁੰਚੀ ਹੈ ਤਈ ਉਪਿਆ ਦੇ ਵਿੱਚ ਹੈਲੀ ਗੁੱਬੀ ਜਵਾਲਾਮੁਖੀ ਜੋ ਕਿ ਅਚਾਨਕ ਹੀ ਐਤਵਾਰ ਨੂੰ ਫਟਦਾ ਤੇ ਇਹ ਲਾਲ ਸਾਗਰ પાર ਕਰਦਾ ਯਮਨ ਤੇ ਓਮਾਨ ਤੱਕ ਫੈਲ ਗਿਆ ਤੇ ਸੋਮਵਾਰ ਰਾਤ ਕਰੀਬ 11 ਵਜੇ ਰਾਖ ਜਿਹੜੀ ਹੈ 4300 ਕਿਲੋਮੀਟਰ ਦੂਰ ਦਿੱਲੀ ਦੇ ਅਸਮਾਨ ਤੇ ਵੀ ਚਾਗਈ ਹੈ ਦਰਸਲ ਇਹ ਰਾਖ ਭਾਰਤ ਤੇ ਹਟ ਗਈ ਹੈ ਤੇ ਚੀਨ ਵਾਲੇ ਪਾਸੇ ਵੱਧ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ 에য়ার ਇੰਡੀਆ ਦੀਆਂ 11 ਉਡਾਨਾਂ ਰੱਦ ਕਰਨੀਆਂ ਪਈਆਂ ਨੇ ਦੱਸਿਆ ਵੀ ਜਾ ਰਿਹਾ ਕਿ ਇਸ ਗੁਬਾਰ ਦੀ ਉਚਾਈ ਇੰਨੀ ਜ਼ਿਆਦਾ ਸੀ ਕਿ ਆਮ ਲੋਕਾਂ ਦੀ ਜ਼ਿੰਦਗੀ ਤੇ ਇਸ ਦਾ ਅਸਰ ਕਾਫੀ ਘੱਟ ਹੋਇਆ ਨਹੀਂ ਤਾਂ ਵੱਡਾ ਅਸਰ ਪੈ ਸਕਦਾ ਸੀ ਤਾਂ ਦੱਸ ਦਈਏ ਕਿ ਜਿੱਥੇ 12000 ਸਾਲ ਬਾਅਦ ਦੱਸਿਆ ਜਾ ਰਿਹਾ ਹੈ ਕਿ ਅਚਾਨਕ ਇਹ ਜਵਾਲਾਮੁਖੀ ਫਟਦਾ ਹੈ ਇਹ ਵਿਸਫੋਟ ਹੋਇਆ ਇੰਨਾ ਪੁਰਾਣਾ ਤੇ ਸ਼ਾਂਤ ਜਵਾਲਾਮੁਖੀ ਸੀ ਜਿਸ ਦੇ ਵਿੱਚ ਕੋਈ ਵੀ ਅਜੇ ਹ ਰਿਕਾਰਡ ਨਹੀਂ ਸੀ ਹਾਲਾਂਕਿ ਇਸ ਘਟਨਾ ਦਾ ਨਾ ਕੋਈ ਮੌਤ ਨਹੀਂ ਹੋਈ ਪਰ ਯਮਨ ਤੇ ਓਮਾਨ ਦੀਆਂ ਸਰਕਾਰਾਂ ਨੇ ਲੋਕਾਂ ਨੂੰ ਸਾਵਧਾਨੀ ਵਰਤਣ ਦੇ ਲਈ ਆਖ ਦਿੱਤਾ ਖਾਸ ਕਰਕੇ ਸਾਦੀ ਜਿਨ੍ਹਾਂ ਨੂੰ ਤਕਲੀਫ ਹੋ ਉਹਨਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਅਸਮਾਨ ਦੇ ਵਿੱਚ ਫੈਲੀ ਰਾਖ ਦੀ ਵਜ੍ਹਾ ਨਾਲ ਹਵਾਈ ਜਹਾਜ਼ਾਂ ਨੂੰ ਵੀ ਦਿੱਕਤ ਆ ਰਹੀ ਹੈ